ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਾਲਕ ਦਾ ਨਾਸ਼ਤਾ ਬਣਾਵਾਂਗੇ। ਇਹ ਨਾਸ਼ਤਾ ਬਣਾਉਣ ਦੇ ਲਈ ਮੈਂ ਇੱਥੇ ਪਾਲਕ ਲਈ ਹੈ, ਪਾਲਕ ਨੂੰ ਪੀਸ ਲਵਾਂਗੇ। ਮੈਂ ਪਾਲਕ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ, ਹੁਣ ਆਪਾਂ ਪਾਲਕ ਨੂੰ ਪੀਸ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਮੈਂ ਇਸ ਤਰੀਕੇ ਨਾਲ ਪਾਲਕ ਨੂੰ ਬਿਨਾਂ ਕੱਟੇ ਤੋਂ ਪਾਇਆ ਹੈ ਜੀ, ਆਪਾਂ ਇਸ ਨੂੰ ਕੱਟ ਕੇ ਵੀ ਪੀਸ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਪਾਲਕ ਨੂੰ ਉਬਾਲਣ ਦੀ ਵੀ ਜ਼ਰੂਰਤ ਨਹੀਂ ਹੈ ਜੀ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸ ਲਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ। ਪਾਲਕ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ। ਇਸ ਤਰੀਕੇ ਦੀ ਪਾਲਕ ਪੀਸ ਕੇ ਤਿਆਰ ਹੈ। ਇਸ ਤਰੀਕੇ ਦਾ ਆਪਾਂ ਪਾਲਕ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਪੀਸੀ ਹੋਈ ਪਾਲਕ ਨੂੰ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਹੁਣ ਮੈਂ ਪੀਸੀ ਹੋਈ ਪਾਲਕ ਨੂੰ ਇੱਕ ਬੋਲ ਦੇ ਵਿੱਚ ਕੱਢ ਲਿਆ ਹੈ। ਹੁਣ ਆਪਾਂ ਆਲੂ ਛਿੱਲ ਲਵਾਂਗੇ। ਇੱਥੇ ਮੈਂ 5 ਆਲੂ ਲਏ ਨੇ ਵੱਡੇ ਸਾਈਜ਼ ਦੇ ਉਬਲੇ ਹੋਏ। ਸਾਰੇ ਆਲੂਆਂ ਨੂੰ ਛਿੱਲ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਗਰਮ ਗਰਮ ਆਲੂਆਂ ਨੂੰ ਛਿੱਲ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਆਲੂਆਂ ਨੂੰ ਛਿੱਲ ਲਵਾਂਗੀ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ, ਆਲੂਆਂ ਨੂੰ ਮੈਸ਼ ਕਰ ਲਵਾਂਗੇ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ ਜੀ। ਤੁਸੀਂ ਪਾਲਕ ਦੇ ਪਕੌੜੇ ਤਾਂ ਕਈ ਵਾਰ ਖਾਧੇ ਹੋਣਗੇ ਜੀ, ਪਰ ਅੱਜ ਇਸ ਤਰੀਕੇ ਨਾਲ ਪਾਲਕ ਦਾ ਵੱਖਰੇ ਤਰੀਕੇ ਨਾਲ ਨਾਸ਼ਤਾ ਟਰਾਈ ਕਰਕੇ ਦੇਖਿਓ। ਅੱਜ ਆਪਾਂ ਇਸ ਨਾਸ਼ਤੇ ਨੂੰ ਦੋ ਚੀਜ਼ਾਂ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਆਲੂ ਦੇ ਕੋਈ ਟੁਕੜੇ ਨਾ ਰਹਿਣ, ਫਿਰ ਨਾਸ਼ਤਾ ਵਧੀਆ ਨਹੀਂ ਬਣੇਗਾ। ਅੱਜ ਆਪਾਂ ਇਸ ਨਾਸ਼ਤੇ ਨੂੰ ਬਿਨਾਂ ਕੌਰਨਫਲੋਰ, ਬਿਨਾਂ ਬੇਸਣ ਤੋਂ ਬਣਾ ਕੇ ਤਿਆਰ ਕਰਾਂਗੇ ਜੀ।
ਹੁਣ ਮੈਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਇਸ ਵਿੱਚ ਕੋਈ ਵੀ ਆਲੂ ਦੇ ਟੁਕੜੇ ਨਹੀਂ ਹਨ। ਹੁਣ ਆਪਾਂ ਇਸ ਦੇ ਵਿੱਚ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਚਿੱਲੀ ਫਲੈਕਸ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ ਆਲੂਆਂ ਦੇ ਵਿੱਚ। ਆਪਾਂ ਇਸ ਨਾਸ਼ਤੇ ਨੂੰ ਲੰਚ ਤੇ ਬ੍ਰੇਕਫਾਸਟ ਵਿੱਚ ਖਾ ਸਕਦੇ ਹਾਂ। ਇਹ ਨਾਸ਼ਤਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜੇ ਤੁਸੀਂ ਵੀ ਇਸ ਤਰੀਕੇ ਨਾਲ ਪਾਲਕ ਦਾ ਇਹ ਨਾਸ਼ਤਾ ਬਣਾ ਕੇ ਦੇਖਿਓ, ਇਹ ਨਾਸ਼ਤਾ ਸਭ ਨੂੰ ਬਹੁਤ ਪਸੰਦ ਆਏਗਾ। ਹੁਣ ਆਲੂ ਤੇ ਮਸਾਲੇ ਮਿਕਸ ਹੋ ਚੁੱਕੇ ਨੇ। ਇਸ ਦੇ ਵਿੱਚ ਇੱਕ ਪਿਆਜ਼ ਪਾਵਾਂਗੇ ਕੱਟਿਆ ਹੋਇਆ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਪਾਲਕ ਦਾ ਇਹ ਨਾਸ਼ਤਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਪਾਲਕ ਦਾ ਨਾਸ਼ਤਾ ਬਹੁਤ ਹੈਲਥੀ ਹੈ ਜੀ। ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਪੀਸੀ ਹੋਈ ਪਾਲਕ ਪਾਵਾਂਗੇ। ਪਾਲਕ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਤੁਹਾਨੂੰ ਪਤਾ ਹੀ ਹੈ ਜੀ, ਪਾਲਕ ਦੇ ਵਿੱਚ ਕਿੰਨੇ ਪੌਸ਼ਟਿਕ ਤੱਤ ਹੁੰਦੇ ਨੇ। ਇਸ ਦੇ ਲਈ ਆਪਾਂ ਨੂੰ ਪਾਲਕ ਰੋਜ਼ ਖਾਣੀ ਚਾਹੀਦੀ ਹੈ। ਪਾਲਕ ਤੋਂ ਬਣੀ ਹੋਈ ਕੋਈ ਚੀਜ਼ ਜ਼ਰੂਰ ਖਾਣੀ ਚਾਹੀਦੀ ਹੈ।
ਇਸ ਤਰੀਕੇ ਨਾਲ ਪਾਲਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। ਇੱਕ ਕੌਲੀ ਸੂਜੀ ਪਾਵਾਂਗੇ। ਇਹ ਬਹੁਤ ਹੀ ਟੇਸਟੀ ਇੰਡੀਅਨ ਰੈਸਿਪੀ ਹੈ ਜੀ। ਸੂਜੀ ਪਾਉਣ ਤੋਂ ਬਾਅਦ ਫੋਕ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸੂਜੀ ਪਾਲਕ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਸੂਜੀ ਪਾਉਣ ਦੇ ਨਾਲ ਨਾਸ਼ਤਾ ਬਹੁਤ ਕ੍ਰਿਸਪੀ ਬਣਦਾ ਹੈ ਜੀ ਤੇ ਹੈਲਥੀ ਵੀ ਤੇ ਪੌਸ਼ਟਿਕ ਵੀ ਹੈ ਤੇ ਇਹ ਬਹੁਤ ਜ਼ਿਆਦਾ ਟੇਸਟੀ ਵੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਸੂਜੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਪਾਲਕ ਦੇ ਵਿੱਚ। ਹੁਣ ਆਪਾਂ ਇਸ ਨੂੰ 10 ਮਿੰਟ ਲਈ ਰੈਸਟ ਲਈ ਰੱਖਾਂਗੇ। 10 ਮਿੰਟ ਬਾਅਦ ਦੁਬਾਰਾ ਦੇਖਾਂਗੇ। ਫਿਰ ਹੱਥਾਂ ਨੂੰ ਤੇਲ ਜਾਂ ਘਿਓ ਲਗਾ ਕੇ ਟਿੱਕੀਆਂ ਬਣਾ ਲਵਾਂਗੇ। ਟਿੱਕੀਆਂ ਦੀ ਸ਼ੇਪ ਦੇ ਦੇਵਾਂਗੇ। ਇਸ ਨੂੰ ਆਪਾਂ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਸ਼ੇਪ ਦੇ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਇਸ ਨੂੰ ਸ਼ੇਪ ਦੇ ਦੇਵਾਂਗੇ ਟਿੱਕੀ ਵਾਲੀ, ਗੋਲ ਗੋਲ। ਹੁਣ ਇਸ ਤਰੀਕੇ ਨਾਲ ਮੈਂ ਬਾਕੀ ਸਾਰੀਆਂ ਟਿੱਕੀਆਂ ਵੀ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੀਆਂ ਟਿੱਕੀਆਂ ਨੂੰ ਤਿਆਰ ਕਰ ਲਿਆ ਹੈ। ਹੁਣ ਮੈਂ ਇਹਨਾਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੀ। ਤੇਲ ਦੇ ਵਿੱਚ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਇੱਥੇ ਮੈਂ ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰ ਰਹੀ ਹਾਂ ਸਾਰੀਆਂ ਟਿੱਕੀਆਂ ਨੂੰ। ਮੀਡੀਅਮ ਫਲੇਮ ਤੇ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਫਲੇਮ ਨੂੰ ਆਪਾਂ ਜ਼ਿਆਦਾ ਤੇਜ਼ ਨਹੀਂ ਰੱਖਾਂਗੇ ਜੀ, ਫਿਰ ਟਿੱਕੀਆਂ ਦਾ ਕਲਰ ਕਾਲਾ ਪੈ ਜਾਏਗਾ। ਸਾਈਡਾਂ ਚੇਂਜ ਕਰ ਦੇਵਾਂਗੇ। ਸਾਰੀਆਂ ਟਿੱਕੀਆਂ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ।
ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਨੇ। ਹੁਣ ਇਸੇ ਤਰੀਕੇ ਨਾਲ ਹੀ ਥੋੜ੍ਹੀ ਦੇਰ ਫਰਾਈ ਕਰ ਲਵਾਂਗੇ, ਨਾਲ ਨਾਲ ਸਾਈਡਾਂ ਚੇਂਜ ਕਰਦੇ ਰਵਾਂਗੇ। ਆਪਾਂ ਇਹਨਾਂ ਟਿੱਕੀਆਂ ਨੂੰ ਚਾਹ ਦੇ ਨਾਲ ਜਾਂ ਸੌਸ ਦੇ ਨਾਲ ਸਰਵ ਕਰਾਂਗੇ ਤੇ ਬਹੁਤ ਟੇਸਟੀ ਲੱਗਣਗੀਆਂ। ਹੁਣ ਪਾਲਕ ਦਾ ਟਾਈਮ ਹੈ ਜੀ, ਤੁਸੀਂ ਵੀ ਇਸ ਤਰੀਕੇ ਨਾਲ ਪਾਲਕ ਦੀਆਂ ਟਿੱਕੀਆਂ ਬਣਾ ਕੇ ਦੇਖਿਓ, ਪਾਲਕ ਦਾ ਹੀ ਨਾਸ਼ਤਾ ਬਣਾ ਕੇ ਦੇਖਿਓ, ਨਾਸ਼ਤਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਨੂੰ ਬਣਾਉਣ 'ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਕੋਈ ਜ਼ਿਆਦਾ ਚੀਜ਼ਾਂ ਵੀ ਨਹੀਂ ਲੱਗਦੀਆਂ। ਇਸ ਨੂੰ ਬਹੁਤ ਘੱਟ ਸਮੇਂ 'ਤੇ ਬਹੁਤ ਘੱਟ ਚੀਜ਼ਾਂ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇ ਕਈ ਵਾਰ ਆਪਣਾ ਸਮੋਸੇ ਵਗੈਰਾ ਖਾਣ ਨੂੰ ਮਨ ਕਰਦਾ ਹੈ ਤਾਂ ਆਪਾਂ ਇਸ ਤਰੀਕੇ ਨਾਲ ਇਹ ਟਿੱਕੀਆਂ ਬਣਾ ਕੇ ਖਾਵਾਂਗੇ ਤੇ ਟਿੱਕੀਆਂ ਵੀ ਬਹੁਤ ਟੇਸਟੀ ਲੱਗਣਗੀਆਂ ਜੀ। ਆਪਾਂ ਇਹਨਾਂ ਟਿੱਕੀਆਂ ਨੂੰ ਜ਼ਿਆਦਾ ਤੇਜ਼ ਫਲੇਮ 'ਤੇ ਫਰਾਈ ਨਹੀਂ ਕਰਾਂਗੇ ਜੀ, ਫਿਰ ਇਹ ਟਿੱਕੀਆਂ ਕਾਲੀਆਂ ਪੈ ਜਾਣਗੀਆਂ, ਫਿਰ ਟੇਸਟ ਵਧੀਆ ਨਹੀਂ ਆਏਗਾ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ। ਹੁਣ ਟਿੱਕੀਆਂ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਕੱਢ ਕੇ ਛੰਨੀ ਦੇ ਵਿੱਚ ਰੱਖ ਲਵਾਂਗੇ ਤਾਂ ਕਿ ਤੇਲ ਨਿਕਲ ਜਾਵੇ। ਆਪਾਂ ਇਸ ਨੂੰ ਈਵਨਿੰਗ ਸਨੈਕਸ, ਨਾਸ਼ਤਾ, ਡਿਨਰ, ਬ੍ਰੇਕਫਾਸਟ ਕਿਸੇ ਵੀ ਟਾਈਮ ਖਾ ਸਕਦੇ ਹਾਂ।
ਸਾਰੀਆਂ ਟਿੱਕੀਆਂ ਨੂੰ ਚਮਚ ਦੀ ਮਦਦ ਦੇ ਨਾਲ ਛਾਨਣੀ ਦੇ ਵਿੱਚ ਕੱਢ ਲਵਾਂਗੇ।
ਹੁਣ ਤਿਆਰ ਨਾਸ਼ਤੇ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਸਾਰੀਆਂ ਟਿੱਕੀਆਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਹੁਣ ਆਪਣਾ ਟੇਸਟੀ ਤੇ ਈਜ਼ੀ ਜਿਹਾ ਨਾਸ਼ਤਾ ਬਣ ਕੇ ਤਿਆਰ ਹੈ। ਹੁਣ ਤਿਆਰ ਨਾਸ਼ਤੇ ਨੂੰ ਟੋਮੈਟੋ ਸੌਸ ਨਾਲ ਸਰਵ ਕਰਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।